ਇਹਦਾ ਪਹੇਲੀ ਪਹਿਲੀ ਪਹੇਲੀ ਜੇਕਰ ਇੱਕ ਆਂਡੇ ਨੂੰ ਬਾਲਣ ਵਿੱਚ 10 ਮਿੰਟ ਲੱਗਦੇ ਹਨ ਤਾਂ 10 ਆਂਡਿਆਂ ਨੂੰ ਬਾਲਣ ਦੇ ਵਿੱਚ ਕਿੰਨਾ ਟਾਈਮ ਲੱਗੇਗਾ ਇਸ ਦਾ ਸਹੀ ਜਵਾਬ ਹੈ 10 ਮਿੰਟ ਲੱਗਣਗੇ ਦੂਸਰੀ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਆਪਣੇ ਸਰੀਰ ਵਿੱਚ 1 ਮਿੰਟ ਤੋਂ ਬਾਅਦ ਨਹੀਂ ਰੱਖ ਸਕਦੇ ਇਸ ਦਾ ਸਹੀ ਜਵਾਬ ਹੈ ਕਿਉਂਕਿ ਅਸੀਂ ਸਾਹ 1 ਮਿੰਟ ਤੱਕ ਨਹੀਂ ਰੋਕ ਕੇ ਰੱਖ ਸਕਦੇ ਤੀਸਰੀ ਪਹੇਲੀਓ ਕਿਹੜੀ ਜਗ੍ਹਾ ਹੈ ਜਿੱਥੇ 100 ਲੋਕ ਜਾਂਦੇ ਹਨ ਅਤੇ 101 ਲੋਕ ਵਾਪਸ ਆਉਂਦੇ ਹਨ ਇਸ ਦਾ ਸਹੀ ਜਵਾਬ ਹੈ ਬਰਾਤ ਪੰਜਵੀਂ ਪਹੇਲੀ ਜੇ ਆਪਣੇ ਨੱਕ ਤੇ ਲੱਗ ਜਾਵਾਂ ਕਿ ਮੈਂ ਤੈਨੂੰ ਕੰਨ ਫੜ ਕੇ ਚੰਗੀ ਤਰ੍ਹਾਂ ਸਿਖਾਵਾਂ ਦੱਸੋ ਕੀ ਮਸਤਾ ਸਹੀ ਜਵਾਬ ਹੈ ਅਨਕ ਸ਼ੇਮੀ ਪਹੇਲੀ ਕੁੜੀਆਂ ਦੀ ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਸ਼ੋ ਨਹੀਂ ਸਕਦੇ ਇਸਦਾ ਸਹੀ ਜਵਾਬ ਹੈ ਮਹਿੰਦੀ 7ਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਖਰੀਦਦੇ ਤਾਂ ਹਰੀ ਹੋ ਵਰਤੋਂ ਤੋਂ ਬਾਅਦ ਲਾਲ ਹੋ ਜਾਂਦੀ ਹੈ ਇਸਦਾ ਸਹੀ ਜਵਾਬ ਹੈ ਮਹਿੰਦੀ 8ਵੀਂ ਪਹੇਲੀ ਅਜਿਹਾ ਕੀ ਹੈ ਜੋ ਲੜਕੇ ਆਪਣੇ ਮਾਤਾ ਪਿਤਾ ਨੂੰ ਦੇ ਸਕਦੇ ਹਨ ਲੇਕਿਨ ਲੜਕੀਆਂ ਨਹੀਂ ਇਸ ਦਾ ਸਹੀ ਜਵਾਬ ਹੈ ਅਰਥੀ ਨੂੰ ਮੋਢਾ ਨੌਵੀਂ ਪਹੇਲੀਓ ਕਿਹੜੀ ਭਾਸ਼ਾ ਹੈ ਜਿਹੜੀ ਖਾਣ ਦੇ ਕੰਮ ਆਉਂਦੀ ਹੈ ਕਿਸ ਦਾ ਸਹੀ ਜਵਾਬ ਹੈ ਚੀਨੀ ਭਾਸ਼ਾ ਦਸਵੀਂ ਪਹੇਲੀ ਉਹ ਕੀ ਹੈ ਜੋ ਸਭ ਨੂੰ ਦਿਖਾਈ ਨਹੀਂ ਦਿੰਦੀ ਪਰ ਇਹ ਸਭ ਤੋਂ ਕਾਲੀ ਹੈ ਇਸਦਾ ਸਹੀ ਜਵਾਬ ਹੈ ਕਲੰਕ। ਇਹ ਆਰਮੀ ਪਹੇਲੀਓ ਕਿਹੜੀ ਚੀਜ਼ ਹੈ ਜੋ ਲੜਕੀ ਉਸ ਨੂੰ ਪਾਉਂਦੀ ਹੈ ਤੇ ਖਾਂਦੀ ਵੀ ਹੈ? ਇਸਦਾ ਸਹੀ ਜਵਾਬ ਹੈ ਲੌਂਗ। 12ਵੀਂ ਪਹੇਲੀਓ ਕਿਹੜੀ ਚੀਜ਼ ਹੈ ਜਿਹੜੀ ਵਿਆਹ ਵਾਲੇ ਦਿਨ ਮੁੰਡੇ ਕੋਲ ਹੁੰਦੀ ਹੈ ਪਰ ਕੁੜੀ ਕੋਲ ਨਹੀਂ ਹੁੰਦੀ ਇਸਦਾ ਸਹੀ ਜਵਾਬ ਹੈ ਉਪਨਾਮ